ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਾਹਿਬ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਫੁਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਅੰਦਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਤਰਣਾਵੈ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ, ਚੇੜੀ ਚੌਕੀ ਪਉ ਫੁੱਟੀ ਵਗਣ ਬਹੁਤ ਤਰੰਗ। ਅਚਰਜ ਰੂਪ ਸੰਤਨ ਅਤੇ ਨਾਨਕ ਨਾਮ ਹੈ ਰੰਗ। ਸੋ ਗੁਰੂ ਪਿਆਰੀ ਸਾਧ ਸੰਗਤ ਜੀ ਨੇ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ। ਅੰਮ੍ਰਿਤ ਵੇਲੇ ਦੇ ਪੰਜ ਵੱਜ ਕੇ ਤੇਤੀ ਮਿੰਟ ਹੋ ਚੁੱਕੇ ਹਨ ਜੀ। ਤੇ ਅੱਜ ਅੰਗਰੇਜ਼ੀ ਮਹੀਨੇ ਦੀ ਦਸ ਮਈ ਦੋ ਹਜ਼ਾਰ ਪੱਚੀ ਸਨ ਹੈ ਤੇ ਦੇਸੀ ਮਹੀਨੇ ਦੀ ਅੱਜ ਅਠਾਈ ਵਿਸਾਖ ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ ਹੈ। ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਹੈ ਜੀ। ਤੇ ਵਿਸਾਖ ਸੁਦੀ ਤ੍ਰਯੋਦਸ਼ੀ ਹੈ ਤੇ ਚੌਦਾਂ ਮਈ ਯਾਨੀ ਬੁੱਧਵਾਰ ਦੀ ਜੇਠ ਮਹੀਨੇ ਦੀ ਸੰਗਰਾਂਦ ਹੈ ਜੀ। ਚੌਦਾਂ ਮਈ ਬੁੱਧਵਾਰ ਦੀ ਜੇਠ ਮਹੀਨੇ ਦੀ ਸੰਗਰਾਂਦ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ।
ਦਰਮਾ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾੜ। ਸਤਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋ ਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜੈ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜੈ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਜਹ ਪਠਾਵੋ ਤਹ ਤਹ ਜਾਏ, ਜੋ ਤੁਮ ਦੇਹੁ ਸੋਈ ਸੁਖ ਪਾਈ। ਸਦਾ ਚਿਰੇ ਗੋਬਿੰਦ ਗੋਸਾਈ, ਤੁਮਰੀ ਕਿਰਪਾ ਤੇ ਤ੍ਰਿਪਤ ਗਾਈ। ਰਹਾਉ। ਤੁਮਰਾ ਦੀਆ ਪੈਨੋ ਖਾਈ, ਤੋ ਪ੍ਰਸਾਦ ਪ੍ਰਭ ਸੁਖੀ ਵਲਾਈ। ਮਨ ਤਨ ਅੰਤਰ ਤੁਝੈ ਧਿਆਈ, ਤੁਮਰੈ ਲਵੈ ਨ ਕੋ ਲਾਈ। ਕਹ ਨਾਨਕ ਨਿਤ ਵੈ ਧਿਆਈ, ਗਤ ਹੋਵੈ ਸੰਤ ਲਗ ਪਾਈ। ਕਹੁ ਨਾਨਕ ਨਿਤ ਵੈ ਧਿਆਈ, ਗਤ ਹੋਵੈ ਸੰਤਹਿ ਲਗ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਗੁਰੂ ਪਿਆਰੇ ਗੁਰੂ ਸਵਾਰੇ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ ਨੇ। ਸੁਹੇਲਾ ਸਮਾਂ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕੀਤਾ ਹੈ। ਆਓ ਵਿਚਾਰ ਨਾਲ ਜੁੜੀਏ। ਜੋ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਜੀ, ਸਤਿਗੁਰੂ ਬੋਲ ਕੇ ਬਾਣੀ ਬੋਲ ਕੇ ਨਹੀਂ ਦੱਸਦੀ। ਮਾਫ ਕਰਨਾ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਪਰਮਾਤਮਾ ਪਾਣ ਦੀ ਜੁਗਤੀ ਦੱਸਦੇ ਨੇ ਵੀ ਕਿਵੇਂ ਮਿਲੇਗਾ। ਬਹੁਤ ਸੌਖਾ ਮਾਰਗ, ਸਰਲ ਤੇ ਸੂਖਸ਼ਮ ਮਾਰਗ ਹੈ ਬਿਲਕੁਲ। ਸਤਿਗੁਰੂ ਕਹਿੰਦੇ ਨੇ ਮਿਲਦਾ ਹੈ, ਕਿਵੇਂ ਮਿਲੇਗਾ? ਅੱਜ ਦੇ ਸ਼ਬਦ ਦੇ ਨਾਲ ਸੁਰਤੀ ਬਿਰਤੀ ਜੋੜੀਏ ਤਾਂ ਕਿ ਸਾਨੂੰ ਵੀ ਉਹ ਮਾਰਗ ਹਿਰਦੇ ਵਿੱਚ ਵਸ ਜਾਏ ਵੀ ਕਿਸ ਤਰ੍ਹਾਂ ਉਹ ਪ੍ਰਮਾਤਮਾ ਮਿਲਦਾ ਹੈ ਤੇ ਕਿਸ ਤਰ੍ਹਾਂ ਉਹਦਾ ਦੀਦਾਰਾ ਪ੍ਰਾਪਤ ਹੁੰਦਾ ਹੈ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਸਾ ਰਾਗ ਦਾ ਲੜੀਵਾਰ ਦਾ ਸੱਠ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਛਿਆਸੀ ਅੰਗ ਤੇ ਸੁਸ਼ੋਭਿਤ ਹੈ। ਸਦਾ ਚੇਰੇ ਗੋਵਿੰਦ ਗਸਾਂ ਗੁਸਾਈ। ਸਦਾ ਚੇਰੇ, ਚੇਰੇ ਹੁੰਦਾ ਚੇਲਾ। ਮੇਰੇ ਸਤਿਗੁਰੂ, ਅਸੀਂ ਹਮੇਸ਼ਾ ਤੋਂ ਸਦਾ ਚੇਰੇ ਤੇਰੇ ਚੇਲੇ ਆ। ਗੋਵਿੰਦ ਹੈ ਧਰਤੀ ਦੇ ਆਸਰੇ, ਗੋਸਾਈ, ਬਾਣੀ ਚ ਗੁਸਾਈ ਵੀ ਆਂਦਾ ਤੇ ਗੋਸਾਈ ਵੀ ਹੈ। ਅਰਥ ਦੋਨਾਂ ਦੇ ਸੇਮ ਨੇ, ਪਰ ਉਚਾਰਨ ਤੇ ਧਰਤ ਅਸਮਾਨ ਦਾ ਫਰਕ ਹੈ। ਗੋਸਾਈ ਭਾਵ ਇਸ ਧਰਤੀ ਦਾ ਸਾਈਂ, ਪਤੀ, ਮਾਲਕ। ਤੇ ਸਤਿਗੁਰੂ ਕਹਿੰਦੇ ਨੇ ਮੇਰੇ ਸਤਿਗੁਰੂ, ਹੇ ਮੇਰੇ ਧਰਤੀ ਦੇ ਮਾਲਕ, ਧਰਤੀ ਦੇ ਆਸਰੇ, ਧਰਤੀ ਦੇ ਖਸਮ, ਮੈਂ ਤੇਰਾ ਚੇਲਾ ਹਾਂ। ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ ਰਹਾਉ। ਤੁਮਰੀ ਕਿਰਪਾ, ਤੇਰੀ ਕਿਰਪਾ ਦੇ ਨਾਲ ਹੁਣ ਮੈਂ ਰੱਜ ਗਿਆ, ਤ੍ਰਿਪਤੀ ਹੋ ਗਈ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਤੇ ਆਇਆ।
ਕਹਿੰਦੇ ਤ੍ਰਿਪਤੀ ਉਦੋਂ ਹੈ ਜਦੋਂ ਨਾਮ ਜਪੇ ਹੈ, ਨਹੀਂ ਤਾਂ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋੜੇ ਪਰੇ ਪਰੇ ਹੀ ਕੋ ਲੂਝੀ ਹੈ। ਹਜ਼ਾਰਾਂ ਜੋੜਦਾ ਹੈ ਤੇ ਮੇਰੇ ਵਰਗੇ ਦੀ ਇੱਛਾ ਹੁੰਦੀ ਲੱਖਾਂ ਜੁੜ ਜਾਣ, ਲੱਖਾਂ ਜੁੜਦਾ ਹੈ ਫਿਰ ਮੇਰੇ ਵਰਗੇ ਦੀ ਇੱਛਾ ਹੁੰਦੀ ਹੈ ਕਰੋੜਾਂ ਜੁੜ ਜਾਣ, ਤੇ ਕਰੋੜਾਂ ਜੁੜ ਜਾਣ ਫਿਰ ਇੱਛਾ ਹੁੰਦੀ ਹੈ ਵੀ ਧਰਤੀ ਦਾ ਕਿਧਰੇ ਰਾਜ ਭਾਗ ਹੀ ਮਿਲ ਜਾਣ। ਕਹਿਣ ਦਾ ਮਤਲਬ ਤ੍ਰਿਸ਼ਨਾ ਕਦੇ ਬੁਝਦੀ ਨਹੀਂ ਹੈ, ਇਹ ਉਮਰ ਦੇ ਨਾਲ ਹਮੇਸ਼ਾ ਵੱਧਦੀ ਜਾਂਦੀ ਹੈ। ਪੈਸੇ ਦੀ ਤ੍ਰਿਸ਼ਨਾ ਹੈ, ਲੋਭ ਦੀ ਤ੍ਰਿਸ਼ਨਾ ਹੈ, ਮੋਹ ਦੀ ਤ੍ਰਿਸ਼ਨਾ ਹੈ। ਜਿਵੇਂ ਅੱਗ ਨੇ ਕਦੇ ਨਹੀਂ ਕਿਹਾ ਵੀ ਲੱਕੜਾਂ ਨਾ ਪਾਓ, ਬਲੀ ਜਾਏਗੀ, ਉਹਦੀ ਫਿਤਰਤ ਹੈ। ਤੇ ਤ੍ਰਿਸ਼ਨਾ ਦੀ ਵੀ ਫਿਤਰਤ ਹੈ, ਮਨੁੱਖ ਨੂੰ ਅੰਦਰੋਂ ਅੰਦਰ ਹੀ ਸਾੜੀ ਜਾਣਾ, ਥੋਥਲਾ ਕਰ ਦੇਣਾ। ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਨਾ, ਬਾਣੀ ਨੇ ਕਲੀਅਰ ਕੀਤਾ ਹੈ, ਕਹਿੰਦੇ ਭਾਈ ਖੇਡ ਬਣਾਈ ਹੈ, ਖੇਡ ਤੋਂ ਸਤਿਗੁਰੂ ਤਰੁੱਠੇ ਨੇ ਸਾਡੇ ਤੇ ਖੇਡ ਤੋਂ ਜਾਣੂ ਵੀ ਸਾਨੂੰ ਕਰਵਾ ਦਿੱਤਾ ਹੈ ਵੀ ਇਹ ਲੋਭ, ਮੋਹ, ਈਰਖਾ, ਦਵੈਸ਼, ਤ੍ਰਿਸ਼ਨਾ, ਜੇ ਇਹਦੇ ਵਿੱਚ ਫਸੇਗਾ ਤੇ ਜਨਮ ਹਾਰ ਜਾਏਗਾ, ਤੇ ਜੇ ਇਹਦੇ ਤੇ ਜਿੱਤ ਪਾ ਲਏਗਾ ਤੇ ਮਨੁੱਖਾ ਜਾਮਾ ਜਿੱਤ ਜਾਏਗਾ। ਬਸ ਇੰਨੀ ਕੁ ਖੇਡ ਹੈ, ਇੰਨੀ ਕੁ ਖੇਡ ਸਮਝਦਿਆਂ ਸਾਰੀ ਉਮਰ ਲੰਘ ਜਾਂਦੀ ਹੈ ਕਈ ਵਾਰ। ਤੇ ਸਤਿਗੁਰੂ ਕਹਿੰਦੇ ਨੇ ਤ੍ਰਿਪਤ ਭਈ ਸੱਜ ਭੋਜਨ ਖਾਇਆ। ਕਹਿੰਦੇ ਸੱਚਾ ਭੋਜਨ ਹੀ ਉਦੋਂ ਮਿਲਦਾ ਹੈ, ਨਾਮ ਉਦੋਂ ਰਸਨਾ ਤੇ ਟਿਕਦਾ ਹੈ ਜਦੋਂ ਮਨ ਤ੍ਰਿਪਤ ਚ ਹੋ ਗਿਆ, ਭਾਵ ਸਬਰ ਵਿੱਚ ਹੋ ਗਿਆ। ਜਿੰਨਾ ਮਿਲਿਆ ਬਹੁਤ ਹੈ। ਜਦ ਤੱਕ ਲੋਭ ਨੂੰ ਆਪਣੇ ਵੱਸ ਰੱਖੇਗਾ, ਜਦ ਤੱਕ ਮੋਹ ਨੂੰ ਵੱਸ ਰੱਖੇਗਾ ਤੇ ਰੱਜਿਆ ਰਹੇਗਾ। ਫਿਰ ਸੱਚਾ ਭੋਜਨ ਭਾਵ ਨਾਮ ਦਾ ਭੋਜਨ ਮਿਲੇਗਾ, ਫਿਰ ਗੁਰੂ ਦੀ ਸੰਗਤ ਵਿੱਚ ਆਉਣ ਦੀ ਵੀ ਇੱਛਾ ਹੋਏਗੀ। ਪਰ ਸਤਿਗੁਰੂ ਕਹਿੰਦੇ ਨੇ ਤੁਮਰੀ ਕਿਰਪਾ ਤੇ, ਮੇਰੇ ਸਤਿਗੁਰੂ ਮੇਰੇ 'ਚ ਸਮਰੱਥਾ ਨਹੀਂ। ਹੁਣ ਦੇਖੋ ਧੰਨ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਪੰਜਵੇਂ ਵਾਰਸ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਜਿਹੜੇ ਸ਼ਾਂਤੀ, ਨਿਮਰਤਾ, ਸਬਰ ਦੇ ਪੁੰਜ ਨੇ, ਜਿਨ੍ਹਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਸਲੇਸ਼ ਮਾਤਰ ਵੀ ਨਾ ਤਾਂ ਪੈਸੇ ਦਾ ਲਾਲਚ ਹੈ, ਨਾ ਗਰੀਬੀ ਦਾ ਡਰ ਹੈ, ਜਿਹੜੇ ਖੁਦ ਬ੍ਰਹਮ ਗਿਆਨੀ ਨੇ, ਜਿਨ੍ਹਾਂ ਦੇ ਸਕੇ ਭਰਾ ਨੇ ਪ੍ਰਿਥੀ ਚੰਦ ਨੇ ਮਾਰਨ ਦੀ ਬਹੁਤ ਕੋਸ਼ਿਸ਼ ਕੀਤੀ, ਮਹਾਦੇਵ ਨੇ ਵੀ ਵੈਰ ਕੱਢਿਆ, ਪਰ ਗੁਰੂ ਅਰਜਨ ਦੇਵ ਜੀ ਅਡੋਲ ਨੇ, ਵੈਰ ਨਹੀਂ ਪਾਲਿਆ ਜਨਮ ਮਨ ਦੇ ਵਿੱਚ। ਮੇਰੇ ਸਤਿਗੁਰੂ ਤੂੰ ਕਿਰਪਾ ਕੀਤੀ ਹੈ ਤੇ ਮੈਂ ਰੱਜਿਆ।
ਫਿਰ ਵੀ ਸਾਨੂੰ ਐਡਾ ਵੱਡਾ ਗਿਆਨ ਦਿੰਦੇ ਤੇਰੀ ਕਿਰਪਾ ਦੇ ਨਾਲ। ਨਹੀਂ ਤਾਂ ਕਹਿ ਸਕਦੇ ਸਨ ਮੇਰੀ ਮਿਹਨਤ। ਨਹੀਂ ਭਾਈ, ਸਾਨੂੰ ਜਾਚ ਦੱਸੀ ਹੈ, ਤੇਰੀ ਕਿਰਪਾ ਦੇ ਨਾਲ ਤ੍ਰਿਪਤ ਅਘਾਈ, ਰੱਜ ਗਿਆ ਹੁਣ ਮੈਂ। ਹੁਣ ਕੋਈ ਲੋਭ ਨਹੀਂ ਹੈ, ਕੋਈ ਲਾਲਚ ਨਹੀਂ ਹੈ, ਕੋਈ ਤ੍ਰਿਸ਼ਨਾ ਨਹੀਂ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਮੇਰੇ ਸਤਿਗੁਰੂ ਸਾਨੂੰ ਜਾਚ ਦੱਸੀ ਹੈ, ਐਵੇਂ ਗੁਰੂ ਦੇ ਅੱਗੇ ਅਰਦਾਸ ਕਰ, ਮੈਂ ਤੇਰਾ ਚੇਲਾ, ਤੇਰੇ ਤੋਂ ਨਿਤ ਸਿੱਖਦਾ ਹਾਂ ਤੇ ਤੇਰੀ ਕਿਰਪਾ ਦੇ ਨਾਲ ਸਬਰ ਦੇ ਵਿੱਚ ਆਇਆ। ਜੇ ਕੁਝ ਮਿਲਿਆ ਹੈ ਨਾ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦਾ ਤਾਂ ਛੋੜ ਨਾ ਜਾਈ। ਮਤ ਤੂੰ ਮਾਣ ਕਰਾਂ ਜੇ ਹੂੰ ਕਿਛ ਜਾਣਦਾ, ਮਨ ਨਿਮਾਣਾ ਹੋਏ ਰਹੋ। ਜੇ ਕੁਝ ਪਤਾ ਹੀ ਨਹੀਂ ਮਾਣਾ ਹੋ ਕੇ ਰਹਿ। ਜੇ ਲੋਕ ਵਡਿਆਈ ਕਰਦੇ ਨੇ, ਵਡਿਆਈ ਨਿਰੰਕਾਰ ਦੀ ਕਰ, ਮਨ ਵਿੱਚ ਸਲੇਸ਼ ਮਾਤਰ ਵੀ ਮਾਣ ਨਾ ਲੈ। ਤੇ ਐਡੇ ਵੱਡੇ ਬ੍ਰਹਮ ਗਿਆਨੀ ਹੋ ਕੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਭੱਟ ਸਾਹਿਬਾਨ ਸਿਫਤ ਕਰਦੇ ਨੇ ਸਤਿਗੁਰੂ ਦੀ। ਕਹਿੰਦੇ ਨਾਰਾਇਣ ਆਪ ਹੀ ਕਲਾ ਧਾਰ ਕੇ ਆਏ ਇਸ ਸੰਸਾਰ ਦੇ ਵਿੱਚ। ਗੁਰੂ ਅਰਜਨ ਦੇਵ ਜੀ ਜਪਿਓ ਜਿਨ ਅਰਜਨ ਦੇਵ ਗੁਰੂ ਤੇ ਸੰਕਟ ਗਰਭ ਜੋ ਨਾ ਆਇਓ। ਕਹਿੰਦੇ ਜਿਹਨੇ ਗੁਰੂ ਅਰਜਨ ਦੇਵ ਜੀ ਦਾ ਨਾਮ ਵੀ ਜਪਿਆ ਨਾ, ਜੰਮਣ ਮਰਨ ਦੇ ਗੇੜ ਤੋਂ ਮੁਕਤ ਹੋ ਗਿਆ। ਤੇ ਸਤਿਗੁਰੂ ਕਹਿੰਦੇ ਨੇ ਫਿਰ ਵੀ ਐਡਾ ਗਿਆਨ ਹੋਣ ਦੇ ਬਾਵਜੂਦ, ਐਡੀ ਉੱਚੀ ਅਵਸਥਾ ਹੋਣ ਦੇ ਬਾਵਜੂਦ ਕਹਿੰਦੇ ਤੇਰੀ ਕਿਰਪਾ ਦੇ ਨਾਲ ਤੇਰਾ ਚੇਲਾ ਬਣ ਕੇ ਇਹ ਗਿਆਨ ਦਾਸ ਨੇ ਪ੍ਰਾਪਤ ਕੀਤਾ ਹੈ। ਜਹਾਂ ਪਠਾਵੋ ਤਹ ਤਹ ਜਾਈ। ਮੇਰੇ ਸਤਿਗੁਰੂ ਮੇਰੇ 'ਚ ਸਮਰੱਥਾ ਨਹੀਂ। ਅੱਜ ਮੇਰੇ ਵਰਗਾ ਕੋਈ ਨੌਕਰੀ ਲੱਗ ਜਾਏ ਨਾ, ਸਰਕਾਰੀ ਨੌਕਰੀ, ਲੱਖ ਰੁਪਈਆ ਦਿਹਾੜੀ ਵੀ ਹੋਵੇ, ਫਿਰ ਵੀ ਕਹਿੰਦਾ ਨਾ ਜੀ ਥੋੜਾ ਆ, ਬਹੁਤ ਥੋੜਾ ਹੈ, ਕਿਉਂਕਿ ਤ੍ਰਿਪਤੀ ਨਹੀਂ ਨਾ। ਮਾਫ ਕਰਨਾ, ਤ੍ਰਿਪਤੀ ਜੇ ਆਣੀ ਹੈ ਤੇ ਕੋਡੀ ਨਾਲ ਆ ਜਾਣੀ ਹੈ, ਨਹੀਂ ਆਣੀ ਤਾਂ ਕਰੋੜਾਂ ਦਿਹਾੜੀ ਵੀ ਹੋਵੇ ਤਾਂ ਵੀ ਨਹੀਂ ਤ੍ਰਿਪਤੀ ਆਉਂਦੀ। ਜ਼ਰੂਰੀ ਨਹੀਂ ਹੈ ਮਨੁੱਖ ਕੰਗਾਲੀ ਵਿੱਚ ਦੁਖੀ ਹੋਵੇ, ਤੇ ਇਹ ਵੀ ਜ਼ਰੂਰੀ ਨਹੀਂ ਹੈ ਅਮੀਰੀ ਵਿੱਚ ਸੁਖੀ ਹੋਵੇ। ਗੱਲਾਂ ਦੋਨੋਂ ਨੇ, ਸਤਿਗੁਰੂ ਦੀ ਬਾਣੀ ਨੇ ਪ੍ਰਮਾਣ ਦਿੱਤਾ ਹੈ। ਜਿਹ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਹ ਗ੍ਰਹਿ ਥੋਰੀ ਸੋ ਫਿਰੇ ਭ੍ਰਮੰਤਾ। ਦੂਹ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਪਾਲੀਐ। ਸੁਹੇਲਾ ਉਹੀ ਹੈ ਜਿਹੜਾ ਨਾ ਜ਼ਿਆਦਾ ਹੋਣ ਤੇ ਸੁਖੀ ਹੈ ਤੇ ਨਾ ਘੱਟ ਹੋਣ ਤੇ ਦੁਖੀ ਹੈ। ਦੋਨਾਂ ਅਵਸਥਾਵਾਂ ਤੋਂ ਜਿਹੜਾ ਉਪਰਾਮ ਹੈ ਉਹ ਸੁਖੀ ਹੈ। ਨਹੀਂ ਤਾਂ ਮੇਰੇ ਵਰਗਾ ਤਾਂ ਢਿੰਡੋਰਾ ਪਿੱਟਦਾ ਜੀ ਮੈਂ ਸੁਖੀ ਹਾਂ, ਨਹੀਂ, ਕਿਧਰੇ ਨਾ ਕਿਧਰੇ ਦੁਖੀ ਜ਼ਰੂਰ ਹੈ। ਤਾਂ ਹੀ ਸਤਿਗੁਰੂ ਨੇ ਇੱਕ ਬਾਣੀ ਨੇ ਕਿਹਾ, ਜੇ ਜਿਸ ਪੈ ਖੋਲੋ ਗੰਠੜੀ ਦੁਖੀ ਭਰਿਆ, ਤੂੰ ਗੰਢ ਤਾਂ ਖੋਲ, ਅਗਲਾ ਤੇਰੇ ਨਾਲੋਂ ਦੁੱਗਣਾ ਦੁਖੀ ਨਿਕਲੇਗਾ। ਜਹਾਂ ਪਠਾਵੋ ਤਹ ਤਹ ਜਾਏ। ਮੇਰੇ ਤੇ ਸਮਰੱਥਾ ਨਹੀਂ, ਜਿੱਥੇ ਤੂੰ ਭੇਜਦਾ ਉੱਥੇ ਮੈਂ ਜਾਂਦਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ।
ਕਿਰਤ ਧੱਕੇ ਦੇ ਕੇ ਲੈ ਜਾਂਦੀ ਉੱਥੇ। ਮੇਰੇ ਸਤਿਗੁਰੂ ਜਿੱਥੇ ਤੂੰ ਭੇਜਦਾ ਹੈ, ਜਿੱਥੇ ਬਿਠਾਨਾ ਹੈ, ਉੱਥੇ ਜਾਣਾ ਪੈਂਦਾ। ਜੋ ਤੁਮ ਦੇਹੁ ਸੋਈ ਸੁਖ ਪਾਈ, ਜੋ ਤੂੰ ਸੁੱਖ ਦਿੱਤਾ ਹੈ। ਕੰਡਿਆਂ ਦੀ ਸੇਜ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੋ ਕੇ ਇਹ ਨਹੀਂ ਕਹਿੰਦੇ ਵੀ ਤੂੰ ਮਾੜਾ ਕੀਤਾ, ਇਹੀ ਕਹਿੰਦੇ ਨੇ ਮੋਹਿ ਮਰਨੇ ਕਾ ਚਾਉ ਹੈ ਮਰੋ ਹਰ ਕੈ ਦਵਾਸ। ਮੈਨੂੰ ਵੀ ਮਰਨ ਦਾ ਚਾਅ ਹੈ। ਜਦੋਂ ਚਮਕੌਰ ਦੀ ਗੜ੍ਹੀ ਚੋਂ ਨਿਕਲਣ ਲੱਗੇ ਸੀ ਨਾ, ਭਾਈ ਦਇਆ ਸਿੰਘ ਧਰਮ ਸਿੰਘ ਨੇ ਬੇਨਤੀ ਕੀਤੀ ਸੀ, ਸਤਿਗੁਰੂ ਚਮਕੌਰ ਦੀ ਗੜ੍ਹੀ ਛੱਡ ਜਾਓ, ਜੇ ਤੁਸੀਂ ਛੱਡ ਗਏ ਤੇ ਪੱਥਰਾਂ ਨੂੰ ਵੀ ਸਿੱਖ ਬਣਾ ਦਿਓਗੇ, ਏਡੀ ਸਮਰੱਥਾ ਹੈ। ਤੁਸੀਂ ਤਾਂ ਇੱਥੇ ਦੋ ਦਾ ਕਲਿਆਣ ਕਰਨਾ, ਪੂਰੇ ਜਗਤ ਦਾ ਕਲਿਆਣ ਕਰ ਦੋਗੇ ਚਮਕੌਰ ਦੀ ਗੜ੍ਹੀ ਚੋਂ ਨਿਕਲਿਆ। ਫਿਰ ਵੀ ਸਤਿਗੁਰੂ ਮਾਛੀਵਾੜੇ ਦੇ ਜੰਗਲਾਂ 'ਚ ਬੈਠੇ ਨੇ, ਕੰਡਿਆਂ ਦੀ ਸੇਜ ਵਿਛਾਈ ਪਈ ਹੈ, ਮਖਮਲ ਦੇ ਗਦੇਲਿਆਂ ਤੇ ਸੌਣ ਵਾਲੇ ਨੂੰ ਕੰਡਿਆਂ ਦੀ ਸੇਜ ਤੇ ਵੀ ਨੀਂਦ ਆਈ। ਪਰ ਇਹੀ ਕਿਹਾ, ਜੋ ਤੁਮ ਦੇਹੋ ਸੋਈ ਸੁਖ ਪਾਈ, ਜੋ ਤੂੰ ਦਿੱਤਾ, ਚਾਹੇ ਕੰਡਿਆਂ ਦੀ ਸੇਜ ਦਿੱਤੀ ਹੈ, ਤੇਰੀ ਦਿੱਤੀ ਹੈ, ਕੋਈ ਕਰਮ ਹੋਣਗੇ ਐਸੇ, ਪਰ ਸੋਈ ਸੁਖ ਪਾਈ। ਅੱਜ ਸਾਡੇ ਕੋਲ ਸਾਰਾ ਕੁਝ ਹੈ, ਫਿਰ ਵੀ ਕਹਿੰਦੇ ਜੀ ਨਹੀਂ, ਪ੍ਰਮਾਤਮਾ ਨੇ ਦਿੱਤਾ ਹੀ ਕੱਖ ਨਹੀਂ। ਉਹ ਨਹੀਂ ਭਾਈ, ਨਾ ਦਵੇ ਨਾ, ਇੱਕ ਖਿਣ ਵਿੱਚ ਖੋ ਸਕਦਾ, ਇੱਕ ਖਿਣ, ਅੱਖ ਝਮਕਣ ਦਾ ਸੌਵਾਂ ਹਿੱਸਾ, ਪਲਕ ਕਿੰਨੀ ਕੁ ਦੇਰ ਚ ਝਪਕ ਕੇ ਖੋਲ ਲੈਂਦੇ ਹਾਂ ਅਸੀਂ, ਇਹਦਾ ਵੀ ਸੌਵਾਂ ਹਿੱਸਾ ਇੰਨੇ ਚ ਸਭ ਕੁਝ ਤਹਿਸ ਨਹਿਸ ਕਰ ਸਕਦਾ ਸਾਡਾ। ਮੇਰੇ ਵਰਗਾ ਕਹਿ ਦਿੰਦਾ ਜੀ ਮੇਰਾ ਕੀਤਾ ਹੈ, ਪਰ ਸਤਿਗੁਰੂ ਦੀ ਬਾਣੀ ਕਹੇ ਕਰ ਹੈ ਰਾਮ ਹੋਇਆ ਹੈ ਸੋਈ, ਜੋ ਤੁਮ ਦੇਹੁ ਸੋਈ ਸੁਖ ਪਾਈ। ਜੋ ਤੂੰ ਸੁੱਖ ਦਿੱਤਾ ਹੈ ਕੋਈ ਪਾਣਾ ਕੀਤਾ, ਕਿਉਂਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੈ। ਘਰ ਤੇਰੇ ਸਭ ਕੁਝ ਹੈ, ਜਿਹਨੂੰ ਜਿੰਨੇ ਲਾਇਕ ਦਾ ਸਮਝਿਆ ਉਹਨੂੰ ਉਨੇ ਲਾਇਕ ਦਾ ਦੇ ਦਿੱਤਾ, ਸੁੱਖ ਤੇਰਾ ਦਿੱਤਾ ਹੈ। ਅਗਲੀ ਪੰਕਤੀ 'ਚ ਕਹਿੰਦੇ ਨੇ ਤੁਮਰਾ ਦੀਆ ਪੈਨੋ ਖਾਈ, ਤੇਰਾ ਦਿੱਤਾ ਪਾਣਾ ਕਰਦਾ। ਹੁਣ ਕਵਾਂਗੇ ਜੀ ਕਮਾਈ ਅਸੀਂ ਕਰਦੇ ਹਾਂ, ਉਹ ਜੇ ਤੈਨੂੰ ਕਮਾਈ ਜੋਗਾ ਨਾ ਛੱਡਦਾ, ਲੰਗੜਾ ਕਰ ਦਿੰਦਾ, ਅੰਨਾ ਕਰ ਦਿੰਦਾ, ਫਿਰ ਤੂੰ ਕਿਆ ਕਰਦਾ? ਸਤਿਗੁਰੂ ਕਹਿੰਦੇ ਨੇ ਤੇਰਾ ਦੀਆ, ਤੇਰਾ ਦਿੱਤਾ ਖਾਂਦਾ, ਕਿਉਂਕਿ ਦੱਦਾ ਦਾਤਾ ਹੈ ਕਿ ਸਭ ਕੋ ਦੇਵਨਹਾਰ। ਕਈ ਐਸੇ ਵੀ ਨੇ ਰਾਤ ਨੂੰ ਵਿਚਾਰੇ ਭੁੱਖੇ ਸੌਂਦੇ ਨੇ, ਇੱਕ ਟਾਈਮ ਦੀ ਰੋਟੀ ਨਹੀਂ ਹੁੰਦੀ। ਅਸੀਂ ਤਾਂ ਫਿਰ ਵੀ ਚੰਗੇ ਆ। ਕਿਸੇ ਨੇ ਇਸੇ ਤਰ੍ਹਾਂ ਕੋਈ ਮੇਰੇ ਵਰਗਾ ਸੀ ਅਣਭੋਲ, ਉਹ ਕਹਿੰਦਾ ਜੀ ਮੈਨੂੰ ਰੱਬ ਨੇ ਕੁਝ ਨਹੀਂ ਦਿੱਤਾ, ਕੁਝ ਨਹੀਂ ਦਿੱਤਾ। ਹੁਣ ਨੁਕਤਾ ਸਾਹਮਣੇ ਆਇਆ, ਥੋੜਾ ਜਿਹਾ ਵਿਚਾਰ ਲਈਏ। ਕਹਿੰਦਾ ਜੀ ਮੈਨੂੰ ਕੁਝ ਨਹੀਂ ਦਿੱਤਾ। ਕੋਈ ਸੂਝਵਾਨ ਗਿਆਨਵਾਨ ਸੀ, ਉਹਨੇ ਕਿਹਾ ਭਾਈ ਚੱਲ ਠੀਕ ਹੈ, ਮੰਨ ਲਿਆ ਤੈਨੂੰ ਅੱਤ ਦੀ ਗਰੀਬੀ ਦਿੱਤੀ ਹੈ, ਦਿੱਤਾ ਕੱਖ ਨਹੀਂ ਪ੍ਰਮਾਤਮਾ ਨੇ, ਇੱਕ ਕਿਰਪਾ ਕਰ, ਆ ਜਿਹੜੀ ਤੇਰੀ ਅੱਖ ਹੈ ਨਾ, ਇਹ ਅੱਖ ਦੇ ਦੇ ਤੇ ਤੈਨੂੰ ਮੈਂ ਪੰਜਾਹ ਲੱਖ ਰੁਪਈਆ ਦਿਆਂਗਾ, ਤੇਰੀ ਗਰੀਬੀ ਕੱਟੀ ਜਾਏਗੀ। ਕਹਿੰਦਾ ਜੀ ਏਦਾਂ ਏਦਾਂ ਇਸ ਤਰ੍ਹਾਂ ਕਿਵੇਂ, ਅੱਖ ਦੇ ਕੇ ਥੋੜੀ ਨਾ ਮੈਂ ਗਰੀਬੀ ਕੱਟਣੀ ਹੈ। ਕਹਿੰਦੇ ਚੱਲ ਮੰਨ ਲਿਆ ਇੱਕ ਅੱਖ ਨਹੀਂ ਤਾਂ ਦੂਜੀ ਅੱਖ ਦੇ ਦੇ, ਦੋਨੋਂ ਅੱਖਾਂ ਦੇ ਦੇ, ਤੈਨੂੰ ਇੱਕ ਕਰੋੜ ਰੁਪਈਆ ਦੇਵਾਂਗਾ, ਤੇਰੀ ਗਰੀਬੀ ਕੱਟੀ ਜਾਏਗੀ ਰਾਤੋਂ ਰਾਤ। ਕਹਿੰਦਾ ਜੀ ਨਹੀਂ। ਕਹਿੰਦਾ ਇੰਜ ਕਰ ਕਿਡਨੀ ਦੇ ਦੇ, ਪੰਜਾਹ ਲੱਖ ਲੈ ਲੈ। ਕਹਿੰਦਾ ਜੀ ਸਿਸਟਮ ਹੀ ਸਾਰਾ ਮੇਰੇ ਇਸ ਤੇ ਚੱਲਦਾ ਤੇ ਕਿਡਨੀ ਦੇ ਕੇ ਮੈਂ ਥੋੜੀ ਨਾ ਮਰਨਾ ਹੈ। ਉਹ ਕਹਿੰਦਾ ਭਲਿਆ ਮਨੁੱਖਾ, ਤੂੰ ਕਹਿੰਦਾ ਮੈਨੂੰ ਦਿੱਤਾ ਕੱਖ ਨਹੀਂ, ਐਡਾ ਵੱਡਮੁੱਲਾ ਸਰੀਰ ਤੈਨੂੰ ਸਹੀ ਸਲਾਮਤ ਦੇ ਦਿੱਤਾ, ਇਹ ਲੱਖਾਂ ਦਾ ਨਹੀਂ ਅਰਬਾਂ ਖਰਬਾਂ ਦਾ ਹੈ, ਜਿਹੜਾ ਦੁਨੀਆ 'ਚ ਸਾਰਾ ਰਾਜ ਭਾਗ ਤੋਲ ਕੇ ਨਹੀਂ ਤੈਨੂੰ ਮਿਲ ਸਕਦਾ। ਫਿਰ ਮੇਰੇ ਵਰਗਾ ਮੂਰਖ ਕਹਿ ਦਿੰਦਾ ਜੀ ਮੈਨੂੰ ਦਿੱਤਾ ਹੀ ਕੱਖ ਨਹੀਂ। ਪੰਜ ਭੌਤਿਕ ਸਰੀਰ ਦੇ ਦਿੱਤਾ, ਸ਼ੁਕਰਾਨਾ ਕਰ, ਕਿਉਂਕਿ ਇੰਨੇ ਜੋਗੇ ਨਹੀਂ ਸਾਂ ਜਿੰਨਾ ਪੰਜ ਭੌਤਿਕ ਸਰੀਰ ਸਾਨੂੰ ਬਖਸ਼ਿਸ਼ ਕੀਤਾ, ਰਹਿਮਤ ਉਹਦੀ। ਤੁਮਰਾ ਦੀਆ ਪਹਿਨੋ ਖਾਈ, ਤੇਰਾ ਦਿੱਤਾ ਮੈਂ ਪਾਣਾ ਕਰਦਾ ਤੇ ਖਾਣਾ ਕਰਦਾ, ਕਿਉਂਕਿ ਕਈਆਂ ਨੂੰ ਤਨ ਢੱਕਣ ਲਈ ਤਾਂ ਚਾਰ ਮੀਟਰ ਦਾ ਲੀੜਾ ਵੀ ਨਸੀਬ ਨਹੀਂ ਹੁੰਦਾ, ਅੰਨ ਖਾਣ ਵਾਸਤੇ ਇੱਕ ਟਾਈਮ ਦੇ ਅੰਨ ਨਹੀਂ ਨਸੀਬ ਹੁੰਦਾ, ਤੇ ਤੈਨੂੰ ਦਿੱਤਾ ਤੇ ਸ਼ੁਕਰਾਨਾ ਕਰ ਉਹਦਾ, ਕਿਉਂਕਿ ਉਹਦਾ ਦਿੱਤਾ ਹੈ ਸਭ ਕੁਝ। ਤੋ ਪ੍ਰਸਾਦ ਪ੍ਰਭ ਸੁਖੀ ਵਲਾਈ, ਤੇਰੀ ਕਿਰਪਾ ਦੇ ਨਾਲ ਮੇਰੇ ਪ੍ਰਮਾਤਮਾ ਮੈਂ ਸੁਖੀ ਵਸਦਾ। ਮਨ ਤਨ ਅੰਤਰ ਤੁਝੈ ਧਿਆਈ, ਮਨ ਵਿੱਚ ਤੇ ਤਨ ਵਿੱਚ, ਮਨ ਕਰਕੇ ਗੰਦੇ ਫੁਰਨੇ ਨਹੀਂ ਆਉਂਦੇ, ਵੈਰ ਨਹੀਂ ਹੁੰਦਾ ਕਿਸੇ ਨਾਲ, ਤੈਨੂੰ ਧਿਆਣਾ ਕਰਦਾ। ਤੁਮਰੈ ਲਵੈ ਨ ਕੋ ਲਾਈ, ਤੁਮਰੈ ਲਵੈ, ਪਰ ਮੈਨੂੰ ਇੰਨਾ ਪਤਾ ਵੀ ਤੇਰੇ ਵਰਗਾ ਕੋਈ ਨਹੀਂ, ਕਿਉਂਕਿ ਅਸੀਂ ਕਿਸੇ ਨੂੰ ਚਾਰ ਪੈਸੇ ਦੇਈਏ ਨਾ ਤੇ ਸਾਰੀ ਉਮਰ ਅਸਾਨ ਜਤਾਉਂਦੇ ਆ, ਭਾਈ ਔਖੇ ਵੇਲੇ ਭੀੜੇ ਵੇਲੇ ਤੇਰੀ ਸਹਾਇਤਾ ਕੀਤੀ, ਆਸਾਨ ਹੋ ਜਾਂਦਾ ਹੈ। ਪਰ ਮੇਰੇ ਸਤਿਗੁਰੂ ਤੂੰ ਐਡਾ ਦਿਆਲੂ ਹੈ, ਕਿਰਪਾਲੂ ਹੈ, ਜਿੰਨੇ ਜੋਗਾ ਮੈਂ ਸਾਂ ਮੈਨੂੰ ਦੇ ਕੇ ਤੂੰ ਇੱਕ ਵਾਰੀ ਵੀ ਨਹੀਂ ਜਤਾਇਆ ਵੀ ਤੈਨੂੰ ਦਿੱਤਾ ਹੈ। ਤੁਮਰਾ ਲਵੈ ਨਾ ਕਹੂ ਲਾਈ, ਤੇਰੇ ਬਰਾਬਰ ਕੋਈ ਹੋਰ ਹੈ ਹੀ ਨਹੀਂ ਜਿਹੜਾ ਦਿੰਦਾ ਵੀ ਹੈ ਤੇ ਅਸਾਨ ਵੀ ਨਹੀਂ ਜਤਾਉਂਦਾ। ਇਸ ਲਈ ਬਾਬਾ ਕਬੀਰ ਸਾਹਿਬ ਨੇ ਬਾਰ-ਬਾਰ ਕਿਹਾ ਭਾਈ ਘੱਟੋ ਘੱਟ ਨਹੀਂ ਜ਼ਿਆਦਾ ਟਾਈਮ ਕੱਢ ਸਕਦਾ ਤੇ ਦਸੌਂਦ ਕੱਢ ਲੈ, ਚੌਵੀ ਹਜ਼ਾਰ ਸਵਾਸ ਲੈਣਾ ਹੈ, ਚੌਵੀ ਮਿੰਟ ਹੀ ਕੱਢ ਲੈ। ਫਿਰ ਹੋਰ ਵੀ ਭਗਤਾਂ ਨੇ ਛੂਟ ਦਵਾ ਦਿੱਤੀ ਹੈ, ਕਹਿੰਦੇ ਨਹੀਂ ਚੌਵੀ ਘੰਟੇ ਨਿਕਲ, ਚੌਵੀ ਮਿੰਟ ਨਿਕਲਦੇ, ਬਾਰਾਂ ਮਿੰਟ ਹੀ ਕੱਢ ਲੈ।
ਤੇ ਮਾਫ ਕਰਨਾ, ਬਾਰਾਂ ਮਿੰਟ ਛੱਡੋ, ਬਾਰਾਂ ਸਕਿੰਟ ਨਹੀਂ ਸਾਡੇ ਕੋਲ ਸਿਮਰਨ ਵਾਸਤੇ ਕਿਤੇ ਨਿਕਲਦੇ। ਨਿੰਦਿਆ ਚੁਗਲੀ ਲਈ ਬਾਰਾਂ ਬਾਰਾਂ ਘੰਟੇ ਨਿੰਦਿਆ ਚੁਗਲੀ ਕਰੀ ਜਾਵਾਂਗੇ, ਲੜਾਈ ਕਰੀ ਜਾਵਾਂਗੇ, ਪਰ ਸਿਮਰਨ ਲਈ ਬਾਰਾਂ ਮਿੰਟ ਨਹੀਂ ਨਿਕਲਦੇ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਫੇਤੀ ਗੋਸ਼ਟ ਜੋ ਕੀਨੇ ਸੋ ਲਾਭ। ਕਹਿੰਦੇ ਬਾਰਾਂ ਮਿੰਟ ਹੀ ਕੱਢ ਲੈ ਤਾਂ ਬ੍ਰਹਮ ਗਿਆਨੀ ਬਣ ਜਾਏਗਾ। ਐਡਾ ਵੱਡਾ ਗਿਆਨ ਬਾਰਾਂ ਮਿੰਟ ਨਾਲ ਹੀ। ਪਰ ਸ਼ਰਤ ਇਹ ਹੈ ਬਾਰਾਂ ਮਿੰਟ ਤੇਰਾ ਮਨ ਨਹੀਂ ਭਟਕਣਾ ਚਾਹੀਦਾ ਇੱਧਰ ਉੱਧਰ। ਇੱਕ ਮਨ ਇੱਕ ਚਿੱਤ ਹੋ ਗਏ ਤੇ ਆ ਬਾਰਾਂ ਮਿੰਟ ਹੀ ਤੇ ਆ ਲੈ। ਕਲਯੁਗ ਚ ਪ੍ਰਵਾਨ ਬਾਰਾਂ ਮਿੰਟ ਛੱਡੋ, ਮਿੰਟ ਇੱਕ ਨਹੀਂ ਸਾਡਾ ਮਨ ਟਿਕਦਾ ਕਿਤੇ। ਤੇ ਪਰ ਸਤਿਗੁਰੂ ਕਹਿੰਦੇ ਨੇ ਤੇਰੇ ਬਰਾਬਰ ਕੋਈ ਨਹੀਂ, ਮੈਂ ਕਦੇ ਤੇਰਾ ਨਾਮ ਨਹੀਂ ਜਪਿਆ, ਤੇਰੇ ਸਿਮਰਨ ਨਹੀਂ ਕੀਤਾ, ਫਿਰ ਵੀ ਤੂੰ ਮੈਨੂੰ ਦਿੱਤਾ ਸਭ ਕੁਛ, ਤੇਰਾ ਸ਼ੁਕਰਾਨਾ ਨਹੀਂ ਕੀਤਾ ਕਦੇ। ਕਹੋ ਨਾਨਕ ਨਿਤ ਏਵੈ ਧਿਆਈ। ਗੁਰੂ ਅਰਜਨ ਦੇਵ ਜੀ ਸੰਪੂਰਨਤਾ ਹੀ ਕਰਦੇ ਨੇ ਸ਼ਬਦ ਦੀ। ਕਹਿੰਦੇ ਦਾਸ ਨਾਨਕ ਕਹਿੰਦਾ ਭਾਈ ਨਿਤ ਰੋਜ਼ਾਨਾ ਇਸ ਤਰ੍ਹਾਂ ਧਿਆ। ਕਿਵੇਂ ਧਿਆਣਾ ਹੈ? ਵੀ ਮੇਰੇ ਸਤਿਗੁਰੂ ਮੈਂ ਤੇਰਾ ਚੇਲਾ, ਤੂੰ ਮੇਰਾ ਮਾਲਕ ਹੈ, ਤੇਰੀ ਕਿਰਪਾ ਨਾਲ ਮੈਂ ਰੱਜ ਗਿਆ, ਜਿੱਥੇ ਤੂੰ ਭੇਜਦਾ ਉੱਥੇ ਜਾਣਾ, ਜੋ ਤੂੰ ਦੇਨਾ ਉਹ ਮੈਂ ਖਾਨਾ, ਜਿਹੜਾ ਤੂੰ ਸੁੱਖ ਦਿੱਤਾ ਉਹ ਸੁੱਖ ਮਾਣਨਾ ਕਰਦਾ ਹਾਂ, ਜੋ ਤੂੰ ਮੈਨੂੰ ਦਿੱਤਾ ਹੈ ਖਾਣ ਵਾਸਤੇ ਉਹ ਖਾ ਕੇ, ਜਿਹੜਾ ਤੂੰ ਮੈਨੂੰ ਪਹਿਨਣ ਵਾਸਤੇ ਦਿੱਤਾ ਪਾ ਕੇ ਤੇਰਾ ਸ਼ੁਕਰਾਨਾ ਕਰਦਾ, ਤੇ ਸੁੱਖ ਤੇਰੀ ਕਿਰਪਾ ਨਾਲ ਮੰਨਿਆ ਹੈ। ਮੈਂ ਮਨ ਕਰਕੇ ਤਨ ਕਰਕੇ ਤੈਨੂੰ ਧਿਆਇਆ, ਤੇਰੇ।